ਬਿਆਸ ਦਰਿਆ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵਧਦਾ ਜਾ ਰਿਹਾ ਹੈ, ਜਿਸ ਕਾਰਨ ਲੋਕਾਂ ਨੂੰ ਬੇहद ਪਰੇਸ਼ਾਨੀ ਹੋ ਰਹੀ ਹੈ। ਜਿੱਥੇ ਬਿਆਸ ਦਰਿਆ ਦੇ ਕੰਢੇ ਤੇ ਪੈਂਦੇ ਪਿੰਡ ਅਬਦੁੱਲਾਪੁਰ ਦੇ ਵਿੱਚ ਕੁਝ ਬਾਹਰਲੇ ਵੱਖ-ਵੱਖ ਖੇਤਰਾਂ ਤੋਂ ਆਏ ਲੋਕ ਆਪਣੇ ਰਿਸ਼ਤੇਦਾਰਾਂ ਨੂੰ ਰੱਖੜੀ ਬੰਨ੍ਹਣ ਵਾਸਤੇ ਪਿੰਡ ਅਬਦੁੱਲਾਪੁਰ ਆਏ ਸਨ, ਪਰ ਜਦ ਬਿਆਸ ਦਰਿਆ ਦੇ ਵਿੱਚ ਆਏ ਪਾਣੀ ਕਾਰਨ ਲੋਕ ਪਿੰਡ ਵਿੱਚ ਹੀ ਘਿਰੇ ਹੋਏ ਨਜ਼ਰ ਆਏ, ਜਿੱਥੇ ਪਿੰਡ ਵਾਸੀਆਂ ਵੱਲੋਂ ਆਪਣੀ ਹਿੰਮਤ ਨਾਲ ਆਪਣੇ ਟਰੈਕਟਰ ਟਰਾਲੀ ਨਾਲ ਰਿਸ਼ਤੇਦਾਰਾਂ ਨੂੰ ਉਹਨਾਂ ਦੇ ਪਿੰਡ ਪਹੁੰਚਾਉਣ ਲਈ ਬਿਆਸ ਦਰਿਆ ਦੇ ਪਾਣੀ ਦੇ ਘੇਰੇ ਦੇ ਵਿੱਚੋਂ ਬਾਹਰ ਕੱਢਿਆ ਗਿਆ। ਜਿੱਥੇ ਲੋਕਾਂ ਦਾ ਕਹਿਣਾ ਹੈ, ਇਹ ਲੋਕ ਆਪਣੇ ਰਿਸ਼ਤੇਦਾਰਾਂ ਨੂੰ ਵੱਖ-ਵੱਖ ਖੇਤਰਾਂ ਤੋਂ ਰੱਖੜੀ ਬੰਨ੍ਹਣ ਲਈ ਅਬਦੁੱਲਾਪੁਰ ਆਏ ਸਨ, ਪਰ ਪਾਣੀ ਭਰਿਆ ਹੋਇਆ ਸੀ, ਦੇਖ ਕੇ ਹੈਰਾਨ ਰਹਿ ਗਏ ਕਿ ਆਖਿਰ ਕਿੱਦਾਂ ਇਸ ਪਿੰਡ ਦੇ ਵਿੱਚ ਜਾਇਆ ਜਾਵੇ। ਸੋ ਪਿੰਡ ਵਾਸੀਆਂ ਨੇ ਹਿੰਮਤ ਕੀਤੀ, ਆਪੋ ਆਪਣੇ ਟਰੈਕਟਰ ਟਰਾਲੀਆਂ ਕੱਢੇ, ਜਿਸ ਤੇ ਸਵਾਰ ਹੋ ਕੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। ਆਪਣੇ ਆਪਣੇ ਪਿੰਡਾਂ ਤੇ ਸ਼ਹਿਰਾਂ ਦੇ ਵੱਲ ਨੂੰ ਚੱਲਦੇ ਬਣੇ ਅਤੇ ਲੋਕਾਂ ਦਾ ਕਹਿਣਾ ਹੈ, ਪਿੰਡ ਦੇ ਹਾਲਾਤ ਜੋ ਬਣੇ ਹੋਏ ਨੇ ਉਹ ਬਦ ਤੋਂ ਵੀ ਬਦਤਰ ਨਜ਼ਰ ਆ ਰਹੇ ਨੇ। ਬਹੁਤ ਜ਼ਿਆਦਾ ਬੁਰਾ ਹਾਲ ਹੈ, ਲੋਕਾਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ। ਬਿਜਲੀ ਸਪਲਾਈ ਬੰਦ ਹੋਣ ਕਾਰਨ ਬੱਚਿਆਂ ਨੂੰ ਜਿਹੜਾ ਬਹੁਤ ਹੀ ਮਾਹੌਲ ਹੈ, ਜੇਕਰ ਗੱਲ ਕਰੀਏ ਤਾਂ ਖਰਾਬ ਹੋਇਆ ਪਿਆ ਹੈ, ਜਿਸ ਕਾਰਨ ਇਹ ਲੋਕ ਗਰਮੀ ਦੇ ਵਿੱਚ ਬੈਠਣ ਨੂੰ ਮਜਬੂਰ ਨੇ। ਇੱਥੋਂ ਤੱਕ ਪਸ਼ੂਆਂ ਦਾ ਚਾਰਾ ਵੀ ਕਾਫੀ ਮੁਸ਼ਕਿਲ ਦੇ ਨਾਲ ਮਿਲ ਪਾ ਰਿਹਾ ਹੈ। Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।
ਭਾਜੀ ਕੀ
ਭਾਈ ਇਹ ਬੰਦੇ ਤਾਂ ਕਾਫੀ ਆ, ਡ- ਮਾਲ ਡੰਗਰ ਵੀ ਵਿੱਚ ਆ ਜੇ ਤਾਂ, ਤੇ ਪਿੰਡ ਦੇ ਆਸੇ-ਪਾਸੇ ਪਾਣੀ ਬਾ ਘੇਰਾ ਪੈ ਚ ਵਧੀ ਜਾਂਦਾ, ਘਟਣ ਦਾ ਨਾਂ ਨਹੀਂ ਲੈਂਦਾ ਜੀ।
ਕਿੰਨਾ ਕੁ ਪਾਣੀ ਜਿਹੜਾ ਇਸ ਟਾਈਮ ਵਧਿਆ ਜੀ?
ਪਾਣੀ ਕੱਲ ਦਾ ਘੱਟੋ ਘੱਟ ਚਾਰ ਫੁੱਟ ਵੱਧ ਗਿਆ ਸਾਡੇ।
ਜੀ।
ਕੱਲ ਇੱਥੇ ਥੋੜਾ ਥੋੜਾ ਹੀ ਪਾਣੀ ਲੰਘ ਕੇ ਗਏ, ਅੱਜ ਆਏ ਆ ਤੇ ਮਹਾ ਟਰੈਕਟਰ ਡੁੱਬਦਾ ਹੀ ਲਗਾਇਆ ਵਿੱਚ।
ਪਾਣੀ ਬਹੁਤ ਹੈ, ਕੀ ਕਰੀਏ? ਬੱਚੇ ਆਵੇ ਪਾਣੀ ਟਰੈਕਟਰ ਲੰਘਾ ਕੇ ਲਿਆਂਦਾ ਏ। ਪਾਣੀ ਬਹੁਤ ਚੜ੍ਹਿਆ ਆਉਂਦਾ, ਬੱਚੇ ਨਿੱਕੇ ਨਿੱਕੇ ਕੱਢਦੇ ਪਏ ਨੇ ਵਿਚਾਰੇ ਭੁੱਖੇ ਪਾਣੀ ਸਵੇਰ ਦੇ, ਕਦੀ ਕੋਈ ਲਗੇ ਜਾਂਦੇ, ਕੋਈ ਭੈਣ ਭਰਾ ਲਗੇ ਆਉਂਦੇ ਆ। ਪਾਣੀ ਬਹੁਤ ਚੜ੍ਹਦਾ ਹੈ।
ਕਿੰਨੇ ਕੁ ਲੋਕ ਇਸ ਪਾ- ਇਸ ਪਿੰਡ ਦੇ ਵਿੱਚ ਹੈਗੇ ਆ?
ਚਾਲੀ ਪੰਜਾਹ ਘਰ ਹੈਗਾ।
ਚਾਲੀ ਪੰਜਾਹ ਘਰ ਹੈਗੇ। ਹਾਂਜੀ, ਹਾਲਾਤ ਬਣੇ ਆ ਪਾਣੀ ਨੂੰ ਲੈ ਕੇ।
ਭਾਜੀ, ਮੈਂ ਪਿੰਡ ਬੂਟਾ ਤੋਂ ਆਇਆ ਵਾਂ।
ਹਾਂ।
ਯਾਨੀ ਕਿ ਮੌਕੇ ਸਿਰ ਦੇਖ ਰਿਹਾ, ਪਾਣੀ ਬਹੁਤ ਚੜ੍ਹਿਆ, ਟਰਾਲੀਆਂ ਟਰੈਕਟਰਾਂ ਦੇ ਬੱਚੇ ਮਾਲ ਡੰਗਰ ਲਈ ਜਾਂਦੇ ਆ। ਹਾਂਜੀ, ਇਹਨਾਂ ਦੀ ਕੋਈ ਸਹਾਇਤਾ ਕੀਤੀ ਜਾਵੇ।
ਕੋਈ ਸਰਕਾਰ ਵੱਲੋਂ ਕੋਈ ਸਹਾਇਤਾ ਹੋਈ ਹੈ?
ਹਾਂਜੀ, ਸਹਾਇਤਾ ਕੋਈ ਨਹੀਂ ਹਾਲੇ ਹੋਈ।
ਜੀ ਬਹੁਤ ਜ਼ਿਆਦੇ ਨੇ, ਪਾਣੀ ਬਹੁਤ ਜ਼ਿਆਦਾ ਪਿੱਛੋਂ ਆਉਂਦਿਆ ਵੇ। ਆਪਣੇ ਜਿੰਨਾ ਝੋਨਾ ਲਾਇਆ ਹੋਇਆ ਸਾਰਾ ਸਾਡਾ ਖਰਾਬ ਹੋ ਗਿਆ ਵੇ, ਜਿੰਨੀ ਫਸਲ ਹੈ ਸਭ ਡੁੱਬੀ ਹੋਈ ਹੈ।
ਕਿਹੜੀ ਕਿਹੜੀ ਫਸਲ ਜ਼ਿਆਦਾਤਰ ਇੱਥੇ ਹੁੰਦੀ ਹੈ ਤੇ ਕਿੰਨੇ ਕੁ ਲੋਕ, ਕਿਹੜਾ ਪਿੰਡ ਪੈਂਦਾ ਹੈ?
ਆਪਣਾ ਪਿੰਡ ਦੁੱਲਾਪੁਰ ਪੈਂਦਾ ਨਾਲ ਜੀ, ਆਪਣੇ ਮੰਡ ਦੇ ਨਾਲ ਹੀ ਹੈ ਜੀ, ਤੇ ਉਹਦੇ ਵਿੱਚ ਕਿ ਪਾਣੀ ਦੁੱਲਾਪੁਰ ਦੇ ਵੀ ਕੋਲ ਉੱਪੜ ਗਿਆ ਜੀ ਤੇ ਪਾਣੀ ਦੀ ਮਾਤਰਾ ਜ਼ਿਆਦਾ ਹੋਈ ਹੈ।
ਕੀ ਪਿੰਡ ਦੇ ਲੋਕ ਇੱਥੇ ਰਹਿੰਦੇ ਆ? ਕਿੰਨੇ ਕੁ ਲੋਕ?
ਹਾਂਜੀ, ਹੈਗੇ ਨੇ ਇੱਥੇ ਤੀਹ ਚਾਲੀ ਘਰ ਹੈਗੇ ਨੇ ਜਿਹੜੇ ਇੱਥੇ ਰਹਿੰਦੇ ਨੇ, ਉਹ ਡਰੇ ਪਏ ਨੇ ਸਾਰੇ।
ਕਿੰਨਾ ਕੁ ਪਾਣੀ ਘਰਾਂ 'ਚ ਇਸ ਟਾਈਮ?
ਘਰਾਂ 'ਚ ਪਾਣੀ ਭਾਜੀ ਥੋੜਾ ਹੀ ਹੱਦ ਤੱਕ, ਤੇ ਮਤਲਬ ਕਿ ਜਿੱਦਾਂ ਹੁਣ ਮਾਤਰਾ ਵਧਣ ਦੀ ਪਾਣੀ ਦੀ, ਜਦੋਂ ਪਾਣੀ ਚੜਦਾ ਬਹੁਤ ਜ਼ਿਆਦਾ ਤੇ ਉਦੋਂ ਫਿਰ ਸਾਰੇ ਡੁੱਬ ਜਾਂਦੇ, ਝੋਨਾ ਫਸਲ ਕੁਛ ਨਹੀਂ ਬਚਦੀ ਹੈਗੀ। ਦੋ ਹਜ਼ਾਰ ਤੇਈ 'ਚ ਵੀ ਇੱਦਾਂ ਹੋਇਆ ਸੀ, ਕਹਿੰਦੇ ਗੌਰਮੈਂਟ ਨੂੰ।
ਕੁਛ ਮਿਲੇਗਾ, ਉਦੋਂ ਵੀ ਕੱਖ ਨਹੀਂ ਮਿਲਿਆ ਹੈਗਾ। ਸਭ ਇੱਦਾਂ ਰੋ ਪਿੱਟ ਕੇ ਵਿਚਾਰੇ ਚੱਲ ਗਏ। ਠੇਕੇ ਵੀ ਉਹਨਾਂ ਨੂੰ ਆਪਣਾ ਪੈਸੇ ਦਿੱਤੇ, ਮਤਲਬ ਕਿ ਮੁੱਲ ਦੇਣੇ ਪਏ।
ਜ਼ਿਆਦਾਤਰ ਇਸ ਇਲਾਕੇ 'ਚ ਫਸਲ ਕਿਹੜੀ ਕਿਹੜੀ ਹੁੰਦੀ?
ਆਪਣੇ ਇੱਥੇ ਜੀ ਜ਼ਿਆਦਾ ਝੋਨਾ, ਕਣਕ ਵੀ ਤੇ ਝੋਨਾ ਲਾਉਂਦੇ ਨੇ ਬੰਦੇ ਬਸ। ਉਹ ਵੀ ਫਸਲਾਂ ਜਦੋਂ ਪਿਛਲੀ ਵਾਰ ਤੇਈ 'ਚ ਕੁਛ ਵੀ ਨਹੀਂ ਬਚਿਆ ਹੈਗਾ, ਜਿੰਨੀ ਫਸਲ ਸੀ ਸਭ ਖਰਾਬ ਹੋ ਗਈ।
ਤੇ ਪਾਣੀ ਆਦੇ ਗਲ ਗਲ 'ਚ ਪਾਣੀ ਆਇਆ ਹੈ, ਕੋਈ ਸੜਕ ਨਹੀਂ ਦਿੱਤੀ ਪਿੰਡਾਂ ਦੀ, ਕੋਈ ਕੁਛ ਨਹੀਂ। ਤੇ ਸਾਰੇ ਨਿਆਣੇ, ਮੱਝਾਂ ਸਭ ਪਿੰਡ ਚੋਂ ਬਾਹਰ ਕੱਢਦੇ ਪਿਆ।
ਔਰ ਜੇਕਰ ਗੱਲ ਕੀਤੀ ਜਾਵੇ ਤੇ ਕੋਈ ਖਾਣ ਪੀਣ ਵਾਸਤੇ ਜਾਂ ਬਿਜਲੀ ਬੰਦ ਹੈ ਜਾਂ ਨਹੀਂ ਬੰਦ ਹੈ?
ਬੰਦ ਹੈ।
ਭਾਜੀ, ਕੀ ਹਾਲਾਤ ਆ ਪਾਣੀ ਨੂੰ ਲੈ ਕੇ ਜਿਹੜੇ ਲੋਕ ਆ ਰਹੇ ਆ ਔਰ ਲਗਾਤਾਰ ਪਾਣੀ ਜਿਹੜਾ ਵੱਧਦਾ ਜਾ ਰਿਹਾ?
ਭਾਜੀ, ਹਾਲਾਤ ਤਾਂ ਬਹੁਤ ਮਾੜੇ ਆ ਜੀ।
ਕਿਹੜਾ ਏਰੀਆ?
ਆਪਣਾ ਪਿੰਡ ਅਬਦੁੱਲਾਪੁਰ ਪੈਂਦਾ।
ਔਰ ਕੀ ਕਹਿਣਾ ਚਾਹੋਗੇ ਇਸ ਏਰੀਆ ਦੇ ਪਾਣੀ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ?
ਲਗਾਤਾਰ ਵੱਧ ਰਿਹਾ ਪ੍ਰਸ਼ਾਸਨ, ਇਹੀ ਸਾਡੀ ਬੇਨਤੀ ਆ ਜੀ, ਸਾਡੀ ਫਰਿਆਦ ਸੁਣੀ ਜਾਏ। ਨਾ ਸੜਕ ਦੀਦੀ ਆ ਨਾ ਕੁਛ, ਆਉਣ ਜਾਣ ਆਇਆ ਜਾਏ ਬੰਦ ਹੋ ਗਈ ਆ ਸਾਡੀ।
ਠੀਕ ਹੈ।
ਕੱਲ ਨੂੰ ਸਾਡਾ ਕੋਈ ਪਰਿਵਾਰ ਵ- ਬਿਮਾਰ ਹੁੰਦਾ, ਅਸੀਂ ਕਿੱਥੇ ਲੈ ਜਾ, ਕਿ- ਕਿੱਦਾਂ ਲਿਜਾ ਸਕਦੇ ਹਾਂ?
ਔਰ ਜਿਹੜੇ ਛੋਟੇ ਛੋਟੇ ਬੱਚੇ ਆ ਰਹੇ, ਲੱਗਦਾ ਵੀ ਕਿ ਇੱਕ ਪਾਸੇ ਦਾ ਪ੍ਰਸ਼ਾਸਨ ਕਹਿ ਰਿਹਾ ਕਿ ਇਹ ਟੋਬਿਆਂ ਤੋਂ ਬਾਹਰ ਨਿਕਲਿਆ ਜਾਵੇ।
ਨਹੀਂ, ਸਾਨੂੰ ਤਾਂ ਅਜੇ ਤੱਕ ਕਿਸੇ ਨੇ ਦੱਸਿਆ ਨਹੀਂ ਤੇ ਯਕਦਮ ਪਾਣੀ ਛੱਡਤਾ ਵਾ। ਸਾਡੇ ਹਾਲ ਬਹੁਤ ਹੀ ਮਾੜੇ ਆ ਸਾਡੇ ਪਿੰਡ ਦੇ।
ਲੋਕ ਕਿੱਦਾਂ ਆਉਂਦੇ ਜਾਂਦੇ ਆ?
ਬਹੁਤ ਮੁਸ਼ਕਲ ਆਉਣ ਲੱਗੇ ਆ ਜੀ, ਕਈ ਵਿਚਾਰੇ ਤਰ ਕੇ ਆਉਣ ਲੱਗੇ ਆ।
ਦੇਖੋ ਕਿਦਾਂ ਰਿਹਾ।
ਤੇ ਉਹ ਦੇਖੋ ਜੀ ਕਿੱਦਾਂ ਆ ਰਿਹਾ, ਤੁਹਾਡੇ ਸਾਹਮਣੇ ਹੀ ਆ ਤੁਹਾਡੇ।
ਅਬਦੁੱਲਾਪੁਰ, ਭੈਣੀ ਮਿਰਜੇ ਖਾਂ, ਮਣਿਆਦੀਆਂ, ਮਿਆਣਾ, ਮੈਣੀ, ਮ, ਇਹ ਮੈਂ ਮੇਵਾ ਮਿਆਣੀ, ਇਹ ਫਸਲ ਸਾਰੇ ਡੁੱਬੇ ਪਏ ਨੇ। ਇਹਨਾਂ ਦਾ ਖਤਰਾ ਹੀ ਹੈ, ਕੋਈ ਇਹਨਾਂ ਦਾ ਹਾਲਾਤ ਹੈ ਨਹੀਂ। ਬਹੁਤ ਨੁਕਸਾਨ ਹੈ, ਬਹੁਤ ਜ਼ਿਆਦਾ ਨੁਕਸਾਨ ਹੈ, ਥੋੜਾ ਨਹੀਂ।
ਜ਼ਿਆਦਾਤਰ ਇਸ ਇਲਾਕੇ 'ਚ ਫਸਲ ਕਿਹੜੀ ਕਿਹੜੀ ਹੁੰਦੀ ਹੈ ਔਰ ਜ਼ਿਮੀਂਦਾਰ?
ਇਹਦੇ ਇਹਦੇ ਵਿੱਚ ਜੀ ਗੰਨਾ ਤੇ ਆਪਣਾ ਝੋਨਾ ਜ਼ਿਆਦਾ ਹੁੰਦਾ ਹੈ ਤੇ
ਔਰ ਜਿਹੜਾ ਪਾਣੀ ਛੱਡਿਆ ਜਾ ਰਿਹਾ, ਉਸ ਪਾਣੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਬਰਸਾਤ ਵੀ ਲਗਾਤਾਰ ਜਿਹੜੀ ਸ਼ੁਰੂ ਹੋ ਰਹੀ ਹੈ।
ਅਸੀਂ ਤੇ ਕਹਿੰਦੇ ਆ ਵੀ ਬਾਬਾ ਮਿਹਰ ਕਰੇ ਤੇ ਪਾਣੀ ਲਹਿ ਜਾਵੇ ਤੇ ਅਸੀਂ ਜ਼ਿਮੀਂਦਾਰ ਬਚ ਜਾਣ, ਨਹੀਂ ਤੇ ਬਹੁਤ ਮਾੜਾ ਹਾਲਤ ਹੋਏਗੀ। ਸਾਨੂੰ ਪਿੰਡ ਨੂੰ ਵੀ ਸਾਡਿਆਂ ਨੂੰ ਖਤਰਾ ਹੈ ਵੀ ਇਹ ਜਿਹੜਾ ਹਾਲਾਤ ਬਣ ਗਿਆ ਹੈ, ਇਹ ਸਾਡੇ ਬਹੁਤ ਖਤਰਾ ਹੈ ਇੱਥੇ ਪਾਣੀ ਦਾ।
ਜਿਹੜਾ ਇਹ ਜੰਗਲ ਦਾ ਏਰੀਆ ਪੈਂਦਾ, ਕੀ ਇਹਦੇ ਵਿੱਚ ਵੀ ਪਾਣੀ ਹੈਗਾ?
ਪਾਣੀ ਹੈ ਜੀ, ਸਾਰੇ ਪਾਣੀ ਫਿਰ ਗਿਆ ਹੈ।
ਸਾਰੇ ਪਾਣੀ?
ਹਾਂਜੀ, ਪਾਣੀ ਜੀ ਜੰਗਲ 'ਚ ਵੀ ਸਾਰੇ ਪਾਣੀ, ਹਾਂਜੀ, ਦਰਿਆ 'ਚ ਕਰ ਪਾਣੀ ਹੀ ਪਾਣੀ।
ਗੁਰਦਾਸਪੁਰ ਵੱਲ ਨੂੰ ਵੀ ਗਿਆ ਪਾਣੀ ਕਿ ਨਹੀਂ?
ਨਹੀਂ ਜੀ, ਉਧਰ ਦਾ ਸਾਨੂੰ ਨਹੀਂ ਪਤਾ, ਸਾਨੂੰ ਤੇ ਆਪਾਂ ਜਿੱਥੇ ਰਹਿ ਰਹੇ ਹਾਂ ਆਪਣੇ ਇਲਾਕੇ ਦਾ ਪਤਾ ਹੈ।
ਜਿਹੜੇ ਪਾਣੀ ਦੇ ਹਾਲਾਤ ਬਣੇ ਆ, ਔਰ ਕੀ ਕਹਿਣਾ ਚਾਹੋਗੇ ਇਹਨਾਂ ਹਾਲਾਤਾਂ ਦੇ ਚੱਲਦੇ ਆ?
ਭਾਜੀ, ਸਾਰਾ ਸਾਰਾ ਕੁਝ ਤੁਹਾਡੇ ਸਾਹਮਣੇ ਦਾ, ਘੱਟੋ ਘੱਟ ਸੱਤ ਸੱਤ ਫੁੱਟ ਪਾਣੀ ਆ ਗਿਆ ਉਧਰ, ਸਾਡੀਆਂ ਮੋਟਰਾਂ ਡੁੱਬ ਗਈਆਂ।
ਜੀ।
ਠੀਕ ਹੈ ਜੀ, ਮੋਟਰਾਂ ਡੁੱਬ ਗਈਆਂ, ਨਾਲੇ ਨ- ਝੋਨੇ ਨੂੰ ਨੁਕਸਾਨ ਸਾਰਾ।
ਜ਼ਿਆਦਾਤਰ ਇਸ ਇਲਾਕੇ 'ਚ ਫਸਲ ਕਿਹੜੀ ਕਿਹੜੀ ਹੁੰਦੀ ਹੈ ਔਰ ਪਿਛਲੇ ਅ, ਹ- ਹੜ੍ਹਾਂ ਦੇ ਹਾਲਾਤ ਦੇਖੇ ਜਾਂਦੇ, ਪਿਛਲੇ ਕੀ ਹਾਲਾਤ ਸੀਗੇ ਪਿਛਲੇ ਸਮੇਂ ਦੌਰਾਨ ਜੋ ਪਾਣੀ?
ਭਾਜੀ, ਪਿੱਛੇ ਵੀ ਇਹੀ ਦੋ ਸਾਲ ਪਹਿਲਾਂ ਆਇਆ ਸੀ ਪਾਣੀ, ਉਹਦੀ ਵੀ ਸਾਰੀ ਫਸਲ ਮ- ਮਰ ਗਈ, ਨਾ ਕਣਕ ਹੋਈ ਬਾਅਦ ਚ, ਕਿਉਂਕਿ ਜਿੱਲੜ ਹੀ ਬਹੁਤ ਜ਼ਿਆਦਾ ਹੋ ਗਈ ਤੇ ਫਸਲ ਹੁੰਦੀ ਨਹੀਂ ਸੀ ਪਈ, ਤੇ ਝੋਨਾ ਤੇ ਆਹੀ ਹੁੰਦਾ ਹੈ, ਉਹਦੇ ਪਾਣੀ ਆ ਜਾਂਦਾ।
ਕੀ ਮੰਗ ਕਰਦੇ ਹੋ? ਕੋਈ ਮੁਆਵਜ਼ਾ ਵਗੈਰਾ ਪਿਛਲੇ ਸਮੇਂ ਦੌਰਾਨ ਮਿਲਿਆ ਸੀ ਜਾਂ ਇਸ ਸਰਕਾਰ 'ਚ ਕੋਈ ਹੈ ਭਰੋਸਾ?
ਭਾਜੀ, ਹੈਨੀ ਕੋਈ ਭਰੋਸਾ ਨਹੀਂ ਹੈ। ਵੈਸੇ ਪਿਛਲੀ ਵਾਰੀ ਵੀ ਕੁਛ ਨਹੀਂ ਦਿੱਤਾ ਇੱਥੇ, ਪਤਾ ਨਹੀਂ ਬਾਕੀ ਹੋਰ ਕਿਤੇ ਦਿੱਤਾ ਕਿ ਨਹੀਂ ਦਿੱਤਾ, ਇੱਥੇ ਕੁਛ ਨਹੀਂ ਮਿਲਿਆ ਕਿਸੇ ਨੂੰ ਵੀ।